ਹੈਲੋ, ਮੈਂ ਡਾਕਟਰ ਤੇਰਾਂ ਕੌਰ, ਤੁਹਾਡੀ ਹੀਲਰ, ਤੁਹਾਡੀ ਦੋਸਤ, ਤੁਹਾਡੀ ਹੋਸਟ, ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ ਜੋ ਤੁਹਾਨੂੰ ਬਹੁਤ ਫਾਇਦਾ ਦੇਵੇਗੀ। ਐਦਾਂ ਹੁੰਦਾ ਕਈ ਵਾਰੀ ਨਾ, ਕਿਸਮਤ ਹੱਥਾਂ 'ਚ ਹੋਣ ਦੇ ਬਾਵਜੂਦ ਵੀ ਫਿਸਲ ਜਾਂਦੀ ਹੈ, ਜਿੱਦਾਂ ਰੇਤ ਮੁੱਠੀ 'ਚੋਂ ਫਿਸਲਦੀ ਹੈ ਹੌਲੀ ਹੌਲੀ, ਕਿਣਕਾ ਕਿਣਕਾ, ਪਤਾ ਵੀ ਨਹੀਂ ਲੱਗਦਾ ਕਦੋਂ ਮੁੱਠੀ ਖਾਲੀ ਹੋ ਗਈ। ਇੱਦਾਂ ਅਨੇਕਾਂ ਵਾਰ ਹੋਇਆ ਕਿ ਸਾਡੀ ਕਿਸਮਤ ਹੱਥਾਂ 'ਚੋਂ ਫਿਸਲਦੀ ਨਜ਼ਰ ਆਉਂਦੀ ਹੈ ਤੇ ਬੰਦਾ ਸੋਚਦਾ ਰਹਿ ਜਾਂਦਾ ਵੀ ਇਹ ਮੇਰੇ ਨਾਲ ਹੀ ਕਿਉਂ ਹੋ ਰਿਹਾ। ਕਈ ਵਾਰੀ ਤਾਂ ਜਦੋਂ ਹੋਰ ਕੋਈ ਰਸਤਾ ਖੁੱਲ੍ਹਾ ਹੀ ਨਾ ਨਜ਼ਰ ਆਵੇ, ਅੱਗਿਓਂ ਬੰਦ ਗਲੀ ਹੈ, ਰਸਤੇ ਸਭ ਬੰਦ ਨਾ, ਤਾਂ ਮਨ ਅਜੀਬ ਭਰਮ ਵਿੱਚ ਫਸ ਜਾਂਦਾ। ਤਾਂ ਸਮਝ ਲਓ ਇਹ ਭਰਮਾਂ ਦੀ ਖੇਡ ਕੀ ਹੈ। ਰਾਹੂ ਆਪਣੀ ਖੇਡ ਸ਼ੁਰੂ ਕਰ ਚੁੱਕਾ ਹੈ। ਉਹ ਤੁਹਾਡੇ ਨਾਲ ਲੰਬੀ ਬਾਰੀ ਨਾਟ ਆਊਟ ਵਾਲੀ ਖੇਡਣੀ ਸ਼ੁਰੂ ਕਰ ਚੁੱਕਾ ਹੈ। ਰਾਹੂ ਉਹ ਗ੍ਰਹਿ ਆ ਜੋ ਦਿਖਾਈ ਥੋੜ੍ਹਾ ਦਿੰਦਾ ਹੈ, ਪਰ ਜੀਵਨ ਦੀ ਦਿਸ਼ਾ ਬਦਲ ਕੇ ਰੱਖ ਦਿੰਦਾ, ਤਹਿਸ ਨਹਿਸ ਕਰਕੇ ਰੱਖ ਦਿੰਦਾ। ਜਦੋਂ ਚਾਹੇ ਤਾਂ ਅਰਸ਼ ਤੋਂ ਫਰਸ਼, ਜਦੋਂ ਚਾਹੇ ਤਾਂ ਫਰਸ਼ ਤੋਂ ਅਰਸ਼। ਇਹ ਉਹਦੀ ਖੇਡ ਹੈ। ਅੱਜ ਮੈਂ ਤੁਹਾਨੂੰ ਦੱਸਾਂਗੀ ਰਾਹੂ ਦੇ ਤਿੰਨ ਗੁਪਤ ਉਪਾਅ। ਜੇ ਇਹ ਕੀਤੇ ਜਾਣਗੇ ਤਾਂ ਕੋਈ ਬੁਰੀ ਛਾਂ, ਕੋਈ ਵਕਰੀ ਗ੍ਰਹਿ ਤੁਹਾਡਾ ਵਾਲ ਦਾ ਇੱਕ ਰੇਸ਼ਾ ਵੀ ਵਿੰਗਾ ਨਹੀਂ ਕਰ ਸਕਦਾ। ਮੈਂ ਰਾਹੂ ਦੀਆਂ ਅੜਚਨਾਂ ਪਾਉਣ ਦੇ ਤਿੰਨ ਕਾਰਨ ਤੇ ਨਾਲ ਹੀ ਤਿੰਨ ਉਪਾਅ ਦੇਣੇ ਆ। ਪਿਆਰੇ ਦਰਸ਼ਕੋ, ਧਿਆਨ ਨਾਲ ਸੁਣ ਲਿਓ। ਕਾਰਨ ਪਹਿਲਾ ਜੋ ਹੈ, ਜਦੋਂ ਤੁਹਾਨੂੰ ਲੱਗੇ ਨਾ ਤੁਹਾਡਾ ਮਨ ਭਰਮ 'ਚ ਫਸਿਆ ਪਿਆ ਵੀ ਮੈਂ ਤਾਂ ਚੰਗਾ ਭਲਾ ਸੀ, ਮੇਰੇ ਮਨ 'ਚ ਦੁਵਿਧਾਵਾਂ ਜਾਂ ਭਰਮ ਭੁਲੇਖੇ ਕਿਉਂ ਆਉਣ ਲੱਗ ਪਏ, ਮੈਂ ਤਾਂ ਪਹਿਲਾਂ ਇੱਦਾਂ ਨਹੀਂ ਸੀ, ਬਿਲਕੁਲ ਕਲੈਰਿਟੀ ਸੀ ਮੈਨੂੰ ਆਪਣੇ ਦਿਮਾਗ ਦੀ, ਮਾਈਂਡ ਦੀ। ਰਾਹੂ ਦੀ ਸਭ ਤੋਂ ਵੱਡੀ ਚਾਲ ਆ ਭਰਮ ਪੈਦਾ ਕਰਨਾ। ਉਹ ਮਨ 'ਚ ਅਜਿਹਾ ਧੂੰਆਂ ਪੈਦਾ ਕਰਦਾ ਹੈ ਕਿ ਸੱਚ ਤੇ ਝੂਠ ਦੋਨੋਂ ਇੱਕੋ ਜਿਹੇ ਲੱਗਣ ਲੱਗ ਪੈਂਦੇ ਆ। ਬੰਦਾ ਸਹੀ ਰਸਤੇ ਤੋਂ ਹਟ ਕੇ ਆਪਣੇ ਹੀ ਪਰਛਾਵੇਂ ਤੋਂ ਡਰਨ ਲੱਗਦਾ ਹੈ। ਇਹ ਉਹ ਸਮਾਂ ਹੁੰਦਾ ਹੈ ਜਦੋਂ ਕਿਸਮਤ ਖੁੱਲ੍ਹੀ ਹੋ ਕੇ ਵੀ ਪੱਕੇ ਤੌਰ ਤੇ ਸੀਲ ਬੰਦ ਹੋ ਜਾਂਦੀ ਹੈ। ਨਾਲ ਉਪਾਅ ਕਰਨਾ ਹੀ ਪਵੇਗਾ, ਤਾਂ ਹੀ ਰਾਹੂ ਦੇ ਭਰਮ ਤੋਂ ਤੁਹਾਨੂੰ ਮੁਕਤੀ ਮਿਲੇਗੀ। ਤੁਸੀਂ ਦਿਨ ਲੈ ਲਓ ਸੋਮਵਾਰ ਜਾਂ ਸ਼ਨੀਵਾਰ ਦੀ ਰਾਤ, ਚੰਦਰਮਾ ਚੜ੍ਹਨ ਤੋਂ ਬਾਅਦ ਜਦੋਂ ਆਕਾਸ਼ 'ਚ ਨਜ਼ਰ ਆਉਣ ਲੱਗ ਪਏ ਚੰਦਰਮਾ ਜੀ, ਤਾਂ ਇੱਕ ਕੱਚ ਦਾ ਪਿਆਲਾ ਲੈਣਾ, ਉਹਦੇ 'ਚ ਪਾ ਲੈਣਾ ਪਾਣੀ, ਚੁਟਕੀ ਕਾਲੇ ਤਿਲ ਤੇ ਇੱਕ ਚਾਂਦੀ ਦਾ ਚੌਰਸ ਟੁਕੜਾ ਪਾ ਲਓ, ਗੋਲ ਪਾ ਲਓ, ਕੋਈ ਪਾ ਲਓ। ਆਪਣੇ ਸਿਰ ਤੋਂ ਉਸ ਕੱਚ ਦੇ ਪਿਆਲੇ ਨੂੰ ਇਹ ਤਿੰਨ ਚੀਜ਼ਾਂ ਪਾ ਕੇ ਸਿਰ ਤੋਂ ਤਿੰਨ ਵਾਰ ਘੁਮਾਉਣਾ ਹੈ anti clockwise. Anti clockwise ਘੁਮਾਓਗੇ, ਪੂਰਬ ਵੱਲ ਨੂੰ ਤੁਹਾਡਾ ਮੂੰਹ ਹੋਣਾ ਚਾਹੀਦਾ ਹੈ, ਤਾਂ ਇਹਨੂੰ ਥੋੜ੍ਹੀ ਜਿਹੀ ਮਿੱਟੀ ਪੱਟ ਕੇ ਪਾਣੀ ਸਮੇਤ ਸਾਰੀਆਂ ਚੀਜ਼ਾਂ ਨੂੰ ਉਸ ਮਿੱਟੀ 'ਚ ਦਬਾ ਦਿਓ। ਇਸ ਦੇ ਨਾਲ ਕੀ ਹੋਏਗਾ, ਰਾਹੂ ਦਾ ਅੰਧਕਾਰ ਧਰਤੀ ਦੇ ਤੱਤ ਵਿੱਚ ਸਮਾ ਜਾਏਗਾ।
ਤੇ ਮਨ ਦੀ ਭਟਕਣ ਸਦਾ ਸਦਾ ਲਈ ਖਤਮ ਹੋ ਜਾਏਗੀ। ਮੈਂ ਦੇਣ ਲੱਗੀ ਹਾਂ ਤੁਹਾਨੂੰ ਕਾਰਨ ਨੰਬਰ ਦੋ, ਜਦੋਂ ਇਨਸਾਨ ਧਰਮ ਦੇ ਰਾਹ ਤੋਂ ਹਟ ਜਾਂਦਾ। ਤੁਸੀਂ ਚੰਗੇ ਭਲੇ ਨਿਤਨੇਮੀ ਹੋ ਕੇ ਧਰਮ ਕਰਮ ਕਰਦਿਆਂ ਹੀ ਤੁਹਾਡਾ ਮਨ ਭਰ ਜਾਂਦਾ ਕਿ ਮੈਂ ਨਹੀਂ ਹੁਣ ਇਸ ਰਾਹ ਤੇ ਤੁਰਨਾ, ਤੁਸੀਂ ਗੁੰਮਰਾਹ ਹੋ ਜਾਂਦੇ ਹੋ, ਧਰਮ ਦੇ ਰਾਹ ਤੋਂ ਭਟਕ ਗਏ। ਹੁੰਦਾ ਕੀ ਹੈ, ਰਾਹੂ ਹਮੇਸ਼ਾ ਮਨੁੱਖ ਦੇ ਕਰਮਾਂ ਨਾਲ ਖੇਡ ਖੇਡਦਾ, ਉਹ ਖੇਡ ਜਿਹਦੇ 'ਚ ਤੁਸੀਂ ਹਾਰਨਾ ਤੇ ਰਾਹੂ ਨੇ ਜਿੱਤਣਾ। ਜਦੋਂ ਕਰਮ ਦੇ ਵਿੱਚ ਸੱਚਾਈ ਦੀ ਕਮੀ ਨਜ਼ਰ ਆਉਂਦੀ ਹੈ, ਰਾਹੂ ਕਿਸਮਤ ਦੇ ਸਫੇ ਤੇ ਅਸਮੰਜਸ ਲਿਖ ਦਿੰਦਾ, ਦੁਵਿਧਾਵਾਂ, ਪਤਾ ਹੀ ਨਹੀਂ ਲੱਗਦਾ, ਬੰਦਾ ਸਹੀ ਫੈਸਲੇ ਲੈ ਹੀ ਨਹੀਂ ਸਕਦਾ ਤੇ ਹਰੇਕ ਚੰਗੇ ਮੌਕੇ ਨੂੰ ਉਹ ਫਿਰ ਇੰਚ ਵਨ ਬਾਈ ਵਨ ਕਰਕੇ ਹੱਥੋਂ ਗਵਾ ਦਿੰਦਾ। ਕਹਿੰਦੇ ਹੁੰਦੇ ਨਾ ਤੁਸੀਂ, ਬੜੇ ਫੋਨ ਆਉਂਦੇ ਮੈਨੂੰ, ਮੌਕੇ ਬਹੁਤ ਮਿਲੇ, ਮੈਨੂੰ ਪਤਾ ਹੀ ਨਹੀਂ ਲੱਗਾ ਕਿ ਉਹਨਾਂ ਨੂੰ ਮੈਂ ਸੰਭਾਲ ਲਾਂ, ਹੁਣ ਮੈਂ ਖਾਲੀ ਹੱਥ ਬੈਠਾ ਜਾਂ ਖਾਲੀ ਹੱਥ ਬੈਠੀ ਹਾਂ। ਸੋ ਉਪਾਅ ਨੰਬਰ ਦੋ ਕੀ ਕਰੋਗੇ? ਨਾਲ ਹੀ ਕਰਮ ਦੀ ਦਿਸ਼ਾ ਸੁਧਾਰੋਗੇ। ਹਰ ਬੁੱਧਵਾਰ ਸਵੇਰੇ ਗਊ ਨੂੰ ਜਾਂ ਕਿਸੇ ਕਾਲੇ ਕੁੱਤੇ ਨੂੰ ਇੱਕ ਆਟੇ ਦਾ ਛੋਟਾ ਪੇੜਾ ਲੈ ਲੈਣਾ, ਉਹਦੇ 'ਚ ਇੱਕ ਚਮਚਾ ਕਾਲੇ ਤਿਲ ਮਿਲਾ ਕੇ ਪਾ ਦੇਣੇ ਆ। ਇਹ ਦੇਖ ਲਓ ਹੁਣ ਤੁਸੀਂ ਅਵੇਲੇਬਿਲਿਟੀ ਕੀ ਹੈ, ਗਾਂ ਮਿਲ ਜਾਂਦੀ ਹੈ ਜਾਂ ਕਾਲਾ ਕੁੱਤਾ ਮਿਲ ਜਾਂਦਾ। ਇਹ ਕਰਮ ਦੇ ਮਾਧਿਅਮ ਨਾਲ ਕੀ ਹੋਏਗਾ, ਰਾਹੂ ਦੀ ਊਰਜਾ ਨੂੰ ਬੈਲੈਂਸ ਮਿਲੇਗਾ, ਉਹ ਸੰਤੁਲਿਤ ਹੋ ਜਾਏਗੀ। ਕਾਲਾ ਤਿਲ ਕਿਉਂਕਿ ਹੈ ਹੀ ਰਾਹੂ ਦਾ ਤੱਤ, ਤੇ ਜਿਹੜੀ ਸੇਵਾ ਪੇੜਾ ਦਿਓਗੇ ਉਸ ਦੇ ਵਿਘਟਣ ਦਾ ਰਾਹ ਹੋਏਗਾ, ਉਹਦੀ ਗਿਰਾਵਟ ਹੋ ਜਾਏਗੀ, ਉਹ ਤੁਹਾਡੇ ਰਸਤੇ ਚੋਂ ਖਤਮ ਹੋ ਜਾਏਗਾ। ਇਹਦੇ ਨਾਲ ਜ਼ਿੰਦਗੀ ਦੇ ਰੁਕੇ ਹੋਏ ਰਾਹ ਆਪਣੇ ਆਪ ਖੁੱਲੇ ਲੱਗਦੇ ਆ, ਜਿੰਨੇ ਬੈਰੀਕੇਡਸ ਨੇ ਸਾਰੇ ਤੁਹਾਡੇ ਰਸਤਿਆਂ ਤੇ ਹਟ ਜਾਣੇ ਆ। ਕਾਰਨ ਨੰਬਰ ਤਿੰਨ, ਜਦੋਂ ਚਾਹਤ ਲਾਲਚ ਬਣ ਜਾਂਦੀ ਹੈ, ਰਾਹੂ ਇਦਾਂ ਦਾ ਲਾਲਚੀ ਤੁਹਾਨੂੰ ਬਣਾ ਦਿੰਦਾ, ਤੁਸੀਂ ਹੈਰਾਨ ਹੋ ਜਾਂਦੇ ਹੋ। ਇੱਕ ਇੱਕ ਮਿਸ਼ਨ, ਇੱਕ ਟਾਰਗੇਟ, ਬਾਕੀ ਦੁਨੀਆ ਨਜ਼ਰ ਹੀ ਨਹੀਂ ਆਉਣੀ। ਰਾਹੂ ਤਦ ਸਭ ਤੋਂ ਖਤਰਨਾਕ ਹੁੰਦਾ ਜਦੋਂ ਉਹ ਮਨੁੱਖ ਦੀ ਇੱਛਾ ਨੂੰ ਲਾਲਚ ਦੇ ਵਿੱਚ ਬਦਲ ਦਿੰਦਾ, ਗਰੀਡੀਨੈਸ ਆ ਜਾਂਦੀ ਹੈ। ਜਿਹੜਾ ਇਨਸਾਨ ਅਤੀ ਅਭਿਲਾਸ਼ਾ ਦੇ ਜਾਲ 'ਚ ਫਸ ਜਾਂਦਾ ਨਾ, ਉਹ ਆਪਣੇ ਆਪ ਨੂੰ ਫਿਰ ਦੂਜਿਆਂ ਨੂੰ ਤੋਂ ਕੀ ਆਪਣੀ ਪਛਾਣ ਵੀ ਭੁੱਲ ਜਾਂਦਾ। ਰਾਹੂ ਦਾ ਇਹ ਪ੍ਰਭਾਵ ਸਭ ਤੋਂ ਸੂਖਮ ਹੁੰਦਾ, ਨੰਗੀ ਅੱਖ ਨਾਲ ਨਜ਼ਰ ਨਹੀਂ ਆਉਣਾ ਤੁਹਾਡੇ ਅੰਦਰਲਾ ਇਹ ਬਦਲਾਅ, ਪਰ ਸਭ ਤੋਂ ਵਿਨਾਸ਼ਕ ਹੁੰਦਾ ਹੈ, ਤਬਾਹ ਕਰਕੇ ਰੱਖ ਦਿੰਦੀ ਹੈ ਲਾਲਚ। ਇੱਦਾਂ ਦੇ ਲਾਲਚ ਦੇ ਹੇਰ ਫੇਰ ਚ ਪਾ ਦਿੰਦਾ। ਸ਼ੇਅਰ ਬਾਜ਼ਾਰ ਚ ਲਾ ਲਓ ਪੈਸਾ ਸਾਰਾ ਹੀ ਸੁੱਟ ਦਿਓ ਲਾਈ ਲੱਗ ਬਣ ਕੇ, ਪਲਾਟਾਂ 'ਚ ਇਨਵੈਸਟ ਕਰ ਦਿਓ, ਉਹ ਮਿੱਟੀ ਹੋ ਜਾਣੇ ਆ ਜੇ ਮੰਗਲ ਖਰਾਬ ਆ। ਬੜੀਆਂ ਗੱਲਾਂ ਦੇਖਣ ਵਾਲੀਆਂ। ਉਪਾਅ ਕੀ ਕਰੋਗੇ ਤਾਂ ਕਿ ਤੁਸੀਂ ਰਾਹੂ ਦੇ ਲਾ ਲਾਲਚ ਦੇ ਜਾਲ ਤੋਂ ਬਚ ਸਕੋ? ਮੰਗਲਵਾਰ ਜਾਂ ਫਿਰ ਮੱਸਿਆ ਦੀ ਰਾਤ ਨੂੰ ਇੱਕ ਪਾਣੀ ਦਾ ਲੋਟਾ ਲੈ ਲੈਣਾ, ਗੜਵੀ ਹੁੰਦੀ ਹੈ, ਉਹਦੇ 'ਚ ਕਾਲੇ ਤਿਲ, ਕਾਲੇ ਤਿਲ ਇਫੈਕਟਿਵ ਬਹੁਤ ਆ, ਥੋੜ੍ਹਾ ਜਿਹਾ ਕੱਚਾ ਦੁੱਧ ਤੇ ਕੁਛ ਜਿੱਦਾਂ ਲੋਬਾਨ ਜਾਂ ਗੂਗਲ ਦੇ ਧੂਫ ਦੇ ਦਾਣੇ ਵਿੱਚ ਪਾ ਦੇਣੇ ਆ।
ਉਸ ਪਾਣੀ ਨੂੰ ਘਰ ਦੇ ਮੁੱਖ ਦਰਵਾਜ਼ੇ ਤੇ ਹੌਲੀ-ਹੌਲੀ ਛਿੜਕਾ ਦਿਓ। ਰਾਤ ਕਿਹਾ, ਮੰਗਲਵਾਰ ਦੀ ਜਾਂ ਮੱਸਿਆ ਦੀ ਰਾਤ। ਉਸ ਪਾਣੀ ਨੂੰ ਜਦੋਂ ਤੁਸੀਂ ਘਰ ਦੇ ਮੁੱਖ ਦਰਵਾਜ਼ੇ ਤੇ ਹੌਲੀ-ਹੌਲੀ ਛਿੜਕਾ ਦਿੱਤਾ, ਉਸ ਨਾਲ ਰਾਹੂ ਦੀ ਨਕਾਰਾਤਮਕ ਨੈਗੇਟਿਵਿਟੀ ਊਰਜਾ ਘਰ ਤੋਂ ਜਾਏਗੀ ਬਾਹਰ ਤੇ ਆਤਮਿਕ ਸ਼ਾਂਤੀ ਦੀ ਐਂਟਰੈਂਸ ਘਰ ਦੇ ਅੰਦਰ ਆਮਦ ਆਉਣੀ ਹੋ ਜਾਏਗੀ ਸ਼ੁਰੂ। ਸੋ ਰਾਹੂ ਦੇ ਲਾਲਚ ਦੇ ਜਾਲ 'ਚ ਫਸਣ ਤੋਂ ਤੁਹਾਨੂੰ ਬਚਾਉਣ ਲਈ ਇਹ ਉਪਾਅ ਦੱਸਿਆ। ਰਾਹੂ ਦਾ ਅਸਰ ਨਾ ਹਮੇਸ਼ਾ ਛਾਂ ਵਰਗਾ ਹੁੰਦਾ, ਜਿੱਦਾਂ ਤੁਹਾਡਾ ਇੱਕ ਪਰਛਾਵਾਂ ਆ, ਹਰ ਦਾ ਇੰਡੀਵਿਜੂਅਲ ਪਰਛਾਵਾਂ, ਇਸੇ ਤਰ੍ਹਾਂ ਰਾਹੂ ਦੀ ਛਾਂ ਆ, ਉਹ ਸ਼ੇਡ ਤੁਹਾਡੇ ਪਿੱਛੇ ਲੱਗੀ ਰਹਿਣੀ ਹੈ। ਪਰ ਜਦੋਂ ਇਨਸਾਨ ਗਿਆਨ ਤੇ ਸੇਵਾ ਨਾਲ ਆਪਣੇ ਕਰਮਾਂ ਨੂੰ ਰੋਸ਼ਨ ਕਰਦਾ ਤਾਂ ਰਾਹੂ ਵੀ ਉਹਦੇ ਸਾਹਮਣੇ ਨਰਮ ਹੋ ਜਾਂਦਾ ਹੈ। ਰਾਹੂ ਨੂੰ ਨਰਮ ਕਰਨ ਦਾ ਇਹ ਤਰੀਕਾ ਆ, ਗਿਆਨ ਤੇ ਸੇਵਾ ਭਾਵਨਾ। ਇਹ ਤਿੰਨ ਉਪਾਅ ਨਾ ਕਿਸੇ ਡਰ ਦੇ ਲਈ ਹੈ ਤੇ ਨਾ ਕਿਸੇ ਅੰਧ ਵਿਸ਼ਵਾਸ ਲਈ ਹੈ। ਮੈਂ ਡਰਾਇਆ ਨਹੀਂ ਆ, ਇਹ ਤਾਂ ਸਿਰਫ ਤੁਹਾਡੀ ਸੁਰੱਖਿਆ ਦੀ ਇੱਕ ਚਾਦਰ ਹੈ ਜਿਹੜੀ ਤੁਸੀਂ ਆਪਣੇ ਉੱਪਰ ਲੈ ਲੈਣੀ ਹੈ। ਸ਼ੀਲਡ ਹੈ ਨਾ ਇੱਕ, ਕਿ ਤੁਹਾਡਾ ਕੋਈ ਕੁਛ ਵਿਗਾੜ ਨਹੀਂ ਪਾਏਗਾ। ਸੋ ਤੁਹਾਡੀ ਸਿਕਿਉਰਿਟੀ ਬਾਉਂਡਿੰਗ ਮੈਂ ਬਣਾਤੀ ਹੈ, ਇੱਕ ਰੇਖਾ ਖਿੱਚ ਦਿੱਤੀ ਮੈਂ, ਜੋ ਆਤਮਾ ਨੂੰ ਭਟਕਣ ਤੋਂ ਤੁਹਾਡੇ ਬਚਾਏਗੀ। ਕਮੈਂਟ ਕਰਕੇ ਮੈਨੂੰ ਦੱਸ ਦਿਓ ਕਿ ਤੁਸੀਂ ਕਦੇ ਮਹਿਸੂਸ ਕੀਤਾ ਕਿ ਕਿਸਮਤ ਤੁਹਾਡੇ ਨਾਲ ਕੋਈ ਅਜੀਬੋ ਗਰੀਬ ਖੇਡਾਂ ਖੇਡਣੀਆਂ ਸ਼ੁਰੂ ਕਰ ਚੁੱਕੀ ਹੈ? ਇਹ ਸਭ ਕੁਝ ਹੋ ਰਿਹਾ ਰਾਹੂ ਕਰਕੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਹਾਈਪ ਦੀ ਆਪਸ਼ਨ ਦਬਾ ਦਿਓ। ਕਿਰਪਾ ਕਰਕੇ ਇੱਕ ਸੱਜੇ ਪਾਸੇ ਹੀ ਜੁਆਇਨ ਦੀ ਆਪਸ਼ਨ ਆ ਗਈ ਹੈ, ਉਸ ਨੂੰ ਪ੍ਰੈਸ ਕਰ ਦਿਓ। ਇਹ ਤੁਹਾਡੀ ਉਂਗਲਾਂ ਦੀ ਇੱਕ ਇੱਕ ਪ੍ਰੈਸ ਦੇ ਨਾਲ ਤੁਹਾਡਾ ਕੋਈ ਨੁਕਸਾਨ ਨਹੀਂ ਹੋਣਾ। ਹਾਂ, ਮੇਰੇ ਚੈਨਲ ਨੂੰ ਜੀਵਨਦਾਨ ਮਿਲਣਾ ਹੈ, ਤੁਸੀਂ ਜ਼ਰੂਰ ਮੇਰੇ ਹਮਦਰਦ ਹੋ, ਇੰਜ ਕਰੋਗੇ ਹੀ ਕਰੋਗੇ। ਇਸ ਸਭ ਤੋਂ ਬਾਅਦ ਮੈਂ ਲਵਾਂਗੀ ਤੁਹਾਡੇ ਤੋਂ ਇਜਾਜ਼ਤ। ਰਾਹੂ ਗ੍ਰਹਿ ਤੁਹਾਡੇ ਜੀਵਨ ਨੂੰ ਵਧੀਆ ਬਣਾ ਦੇਗਾ। ਕਰ ਲਿਓ ਇਹ ਤਿੰਨ ਉਪਾਅ, ਹਰ ਕੋਈ ਕਰ ਸਕਦਾ, ਹਰ ਕਿਸੇ ਧਰਮ ਦਾ ਵਿਅਕਤੀ ਕਰ ਸਕਦਾ। ਅਗਲੀ ਵੀਡੀਓ 'ਚ ਮੈਂ ਖੋਲਾਂਗੀ ਰਾਹੂ ਦੀ ਸ਼ਾਂਤੀ ਦਾ ਮੂਲ ਮੰਤਰ, ਜੋ ਕੇਵਲ ਆਤਮਾ ਦੇ ਸੰਤੁਲਨ ਨਾਲ ਹੀ ਜੁੜੇਗਾ। ਮਿਲਾਂਗੇ ਕੱਲ੍ਹ, ਟਿਲ then bye bye. ਆਪਣਾ ਖਿਆਲ ਰੱਖਿਆ ਕਰੋ, ਤੁਸੀਂ ਹੋ ਤਾਂ ਮੈਂ ਹਾਂ।